ਤਾਂ ਆਮ ਲੋਕਾਂ ਦੀ ਆਪਸੀ ਵਾਰਦਾਤਾਂ ਤੇ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ, ਪਰ ਇੱਥੇ ਹੁਣ ਵਿਦਿਆਰਥੀਆਂ ਦੀ ਆਪਸੀ ਵਾਰਦਾਤ ਹੋਈ ਹੈ। ਜੀ ਹਾਂ, ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਦੇ ਬਾਹਰ ਬੱਚਿਆਂ ਦੀ ਆਪਸੀ ਲੜਾਈ ਹੋ ਗਈ ਹੈ, ਬੱਚੇ ਆਪਸ ਦੇ ਵਿੱਚ ਭਿੜ ਗਏ ਨੇ। ਦੋ ਗਰੁੱਪਸ ਸੀਗੇ ਬੱਚਿਆਂ ਦੇ ਜੋ ਆਪਸ ਦੇ ਵਿੱਚ ਲੜ ਪਏ ਨੇ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਬੱਚਿਆਂ ਦੀ ਆਪਸੀ ਲੜਾਈ ਹੋਈ ਹੈ, ਉੱਥੇ ਹੀ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਬੱਚਿਆਂ ਦੀ ਨਿੱਜੀ ਲੜਾਈ ਹੈ, ਅ, ਨਿੱਜੀ ਵਾਰਦਾਤ ਹੈ ਤੇ ਉਹਨਾਂ ਦਾ ਇਸ ਮਾਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਜਿਹੇ ਸ਼ਬਦ ਜਿਹੜੇ ਨੇ ਉਹ ਕਮੇਟੀ ਦੇ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਕਹੇ ਗਏ। ਉਹਨਾਂ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਦੋ ਗਰੁੱਪਸ ਦਾ ਆਪਸ ਦੇ ਵਿੱਚ ਟਾਕਰਾ ਹੋਇਆ ਹੈ ਤੇ ਕੁਝ ਬੱਚੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਘਾਇਲ ਵੀ ਦੱਸੇ ਜਾ ਰਹੇ ਨੇ। ਲੜਾਈ ਦੇ ਵਿੱਚ ਕੁੱਟਮਾਰ ਦੇ ਦੌਰਾਨ ਬੱਚੇ ਜਿਹੜੇ ਨੇ ਘਾਇਲ ਵੀ ਦੱਸੇ ਜਾ ਰਹੇ ਨੇ। ਉੱਥੇ ਹੀ ਸਾਹਮਣੇ ਆ ਰਿਹਾ ਹੈ ਕਿ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਜਿਹੜੀ ਲੜਾਈ ਹੋਈ ਹੈ, ਜਿੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਪੀਯੂ ਦੀ ਸਿਕਿਉਰਿਟੀ, ਪੰਜਾਬ ਯੂਨੀਵਰਸਿਟੀ ਦੀ ਸਿਕਿਉਰਿਟੀ ਦੇ ਵੱਲੋਂ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਵੀਡੀਓ ਬਣਾਈ ਗਈ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਕਿੰਨੀ ਬੁਰੀ ਤਰ੍ਹਾਂ ਜਿਹੜੇ ਨੇ ਆਪਸ ਦੇ ਵਿੱਚ ਲੜ ਰਹੇ ਨੇ। ਬੱਚਿਆਂ ਦੇ ਕੇਸ ਖੁੱਲ ਗਏ ਨੇ, ਦਸਤਾਰਾਂ ਖੁੱਲ ਗਈਆਂ ਨੇ ਤੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਹੱਥਾਪਾਈ ਕਰਨ ਲਈ ਬੱਚੇ ਇੱਧਰ ਉੱਧਰ ਭੱਜ ਰਹੇ ਨੇ। ਭੀੜ ਇਕੱਠੀ ਹੋ ਗਈ, ਲੋਕਾਂ ਦਾ ਇਕੱਠ ਜਿਹੜੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਬੱਚਿਆਂ ਦੀ ਬਹੁਤ ਹੀ ਬੁਰੀ ਤਰ੍ਹਾਂ ਲੜਾਈ ਹੋਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਬੱਚੇ ਘਾਇਲ ਵੀ ਦੱਸੇ ਜਾ ਰਹੇ ਨੇ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਤੁਸੀਂ ਵੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਬੱਚੇ ਆਪਸ ਦੇ ਵਿੱਚ ਲੜ ਰਹੇ ਨੇ, ਇੱਕ ਦੂਜ ਇੱਕ ਦੂਸਰੇ ਨਾਲ ਹੱਥਾਪਾਈ ਕਰਨ ਲਈ, ਇੱਕ ਦੂਸਰੇ ਨੂੰ ਕੁੱਟਣ ਲਈ ਬੱਚੇ ਜਿਹੜੇ ਨੇ ਇੱਧਰ ਉੱਧਰ ਭੱਜ ਰਹੇ ਨੇ ਤੇ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਮ ਲੋਕਾਂ ਦੀ ਆਪਸੀ ਵਾਰਦਾਤਾਂ ਤੇ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ, ਪਰ ਇੱਥੇ ਹੁਣ ਵਿਦਿਆਰਥੀਆਂ ਦੀ ਆਪਸੀ ਵਾਰਦਾਤ ਹੋਈ ਹੈ। ਜੀ ਹਾਂ, ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਦੇ ਬਾਹਰ ਬੱਚਿਆਂ ਦੀ ਆਪਸੀ ਲੜਾਈ ਹੋ ਗਈ ਹੈ, ਬੱਚੇ ਆਪਸ ਦੇ ਵਿੱਚ ਭਿੜ ਗਏ ਨੇ। ਦੋ ਗਰੁੱਪਸ ਸੀਗੇ ਬੱਚਿਆਂ ਦੇ ਜੋ ਆਪਸ ਦੇ ਵਿੱਚ ਲੜ ਪਏ ਨੇ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਬੱਚਿਆਂ ਦੀ ਆਪਸੀ ਲੜਾਈ ਹੋਈ ਹੈ, ਉੱਥੇ ਹੀ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਬੱਚਿਆਂ ਦੀ ਨਿੱਜੀ ਲੜਾਈ ਹੈ, ਅ, ਨਿੱਜੀ ਵਾਰਦਾਤ ਹੈ ਤੇ ਉਹਨਾਂ ਦਾ ਇਸ ਮਾਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਜਿਹੇ ਸ਼ਬਦ ਜਿਹੜੇ ਨੇ ਉਹ ਕਮੇਟੀ ਦੇ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਕਹੇ ਗਏ। ਉਹਨਾਂ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਦੋ ਗਰੁੱਪਸ ਦਾ ਆਪਸ ਦੇ ਵਿੱਚ ਟਾਕਰਾ ਹੋਇਆ ਹੈ ਤੇ ਕੁਝ ਬੱਚੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਘਾਇਲ ਵੀ ਦੱਸੇ ਜਾ ਰਹੇ ਨੇ। ਲੜਾਈ ਦੇ ਵਿੱਚ ਕੁੱਟਮਾਰ ਦੇ ਦੌਰਾਨ ਬੱਚੇ ਜਿਹੜੇ ਨੇ ਘਾਇਲ ਵੀ ਦੱਸੇ ਜਾ ਰਹੇ ਨੇ। ਉੱਥੇ ਹੀ ਸਾਹਮਣੇ ਆ ਰਿਹਾ ਹੈ ਕਿ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਜਿਹੜੀ ਲੜਾਈ ਹੋਈ ਹੈ, ਜਿੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਪੀਯੂ ਦੀ ਸਿਕਿਉਰਿਟੀ, ਪੰਜਾਬ ਯੂਨੀਵਰਸਿਟੀ ਦੀ ਸਿਕਿਉਰਿਟੀ ਦੇ ਵੱਲੋਂ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਵੀਡੀਓ ਬਣਾਈ ਗਈ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਕਿੰਨੀ ਬੁਰੀ ਤਰ੍ਹਾਂ ਜਿਹੜੇ ਨੇ ਆਪਸ ਦੇ ਵਿੱਚ ਲੜ ਰਹੇ ਨੇ। ਬੱਚਿਆਂ ਦੇ ਕੇਸ ਖੁੱਲ ਗਏ ਨੇ, ਦਸਤਾਰਾਂ ਖੁੱਲ ਗਈਆਂ ਨੇ ਤੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਹੱਥਾਪਾਈ ਕਰਨ ਲਈ ਬੱਚੇ ਇੱਧਰ ਉੱਧਰ ਭੱਜ ਰਹੇ ਨੇ। ਭੀੜ ਇਕੱਠੀ ਹੋ ਗਈ, ਲੋਕਾਂ ਦਾ ਇਕੱਠ ਜਿਹੜੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਬੱਚਿਆਂ ਦੀ ਬਹੁਤ ਹੀ ਬੁਰੀ ਤਰ੍ਹਾਂ ਲੜਾਈ ਹੋਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਬੱਚੇ ਘਾਇਲ ਵੀ ਦੱਸੇ ਜਾ ਰਹੇ ਨੇ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਤੁਸੀਂ ਵੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਬੱਚੇ ਆਪਸ ਦੇ ਵਿੱਚ ਲੜ ਰਹੇ ਨੇ, ਇੱਕ ਦੂਜ ਇੱਕ ਦੂਸਰੇ ਨਾਲ ਹੱਥਾਪਾਈ ਕਰਨ ਲਈ, ਇੱਕ ਦੂਸਰੇ ਨੂੰ ਕੁੱਟਣ ਲਈ ਬੱਚੇ ਜਿਹੜੇ ਨੇ ਇੱਧਰ ਉੱਧਰ ਭੱਜ ਰਹੇ ਨੇ ਤੇ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਮ ਲੋਕਾਂ ਦੀ ਆਪਸੀ ਵਾਰਦਾਤਾਂ ਤੇ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ, ਪਰ ਇੱਥੇ ਹੁਣ ਵਿਦਿਆਰਥੀਆਂ ਦੀ ਆਪਸੀ ਵਾਰਦਾਤ ਹੋਈ ਹੈ। ਜੀ ਹਾਂ, ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਦੇ ਬਾਹਰ ਬੱਚਿਆਂ ਦੀ ਆਪਸੀ ਲੜਾਈ ਹੋ ਗਈ ਹੈ, ਬੱਚੇ ਆਪਸ ਦੇ ਵਿੱਚ ਭਿੜ ਗਏ ਨੇ। ਦੋ ਗਰੁੱਪਸ ਸੀਗੇ ਬੱਚਿਆਂ ਦੇ ਜੋ ਆਪਸ ਦੇ ਵਿੱਚ ਲੜ ਪਏ ਨੇ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਬੱਚਿਆਂ ਦੀ ਆਪਸੀ ਲੜਾਈ ਹੋਈ ਹੈ, ਉੱਥੇ ਹੀ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਬੱਚਿਆਂ ਦੀ ਨਿੱਜੀ ਲੜਾਈ ਹੈ, ਨਿੱਜੀ ਵਾਰਦਾਤ ਹੈ ਤੇ ਉਹਨਾਂ ਦਾ ਇਸ ਮਾਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਜਿਹੇ ਸ਼ਬਦ ਜਿਹੜੇ ਨੇ ਉਹ ਕਮੇਟੀ ਦੇ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਕਹੇ ਗਏ। ਉਹਨਾਂ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਦੋ ਗਰੁੱਪਸ ਦਾ ਆਪਸ ਦੇ ਵਿੱਚ ਟਾਕਰਾ ਹੋਇਆ ਤੇ ਕੁਝ ਬੱਚੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਘਾਇਲ ਵੀ ਦੱਸੇ ਜਾ ਰਹੇ ਨੇ। ਲੜਾਈ ਦੇ ਵਿੱਚ ਕੁੱਟਮਾਰ ਦੇ ਦੌਰਾਨ ਬੱਚੇ ਜਿਹੜੇ ਨੇ ਘਾਇਲ ਵੀ ਦੱਸੇ ਜਾ ਰਹੇ ਨੇ। ਉੱਥੇ ਹੀ ਸਾਹਮਣੇ ਆ ਰਿਹਾ ਹੈ ਕਿ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਜਿਹੜੀ ਲੜਾਈ ਹੋਈ ਹੈ, ਜਿੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਪੀਯੂ ਦੀ ਸਿਕਿਉਰਿਟੀ, ਪੰਜਾਬ ਯੂਨੀਵਰਸਿਟੀ ਦੀ ਸਿਕਿਉਰਿਟੀ ਦੇ ਵੱਲੋਂ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਵੀਡੀਓ ਬਣਾਈ ਗਈ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਕਿੰਨੀ ਬੁਰੀ ਤਰ੍ਹਾਂ ਜਿਹੜੇ ਨੇ ਆਪਸ ਦੇ ਵਿੱਚ ਲੜ ਰਹੇ ਨੇ। ਬੱਚਿਆਂ ਦੇ ਕੇਸ ਖੁੱਲ ਗਏ ਨੇ, ਦਸਤਾਰਾਂ ਖੁੱਲ ਗਈਆਂ ਨੇ ਤੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਹੱਥਾਪਾਈ ਕਰਨ ਲਈ ਬੱਚੇ ਇੱਧਰ ਉੱਧਰ ਭੱਜ ਰਹੇ ਨੇ। ਭੀੜ ਇਕੱਠੀ ਹੋ ਗਈ, ਲੋਕਾਂ ਦਾ ਇਕੱਠ ਜਿਹੜੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਬੱਚਿਆਂ ਦੀ ਬਹੁਤ ਹੀ ਬੁਰੀ ਤਰ੍ਹਾਂ ਲੜਾਈ ਹੋਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਬੱਚੇ ਘਾਇਲ ਵੀ ਦੱਸੇ ਜਾ ਰਹੇ ਨੇ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਤੁਸੀਂ ਵੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਬੱਚੇ ਆਪਸ ਦੇ ਵਿੱਚ ਲੜ ਰਹੇ ਨੇ, ਇੱਕ ਦੂਜ ਇੱਕ ਦੂਸਰੇ ਨਾਲ ਹੱਥਾਪਾਈ ਕਰਨ ਲਈ, ਇੱਕ ਦੂਸਰੇ ਨੂੰ ਕੁੱਟਣ ਲਈ ਬੱਚੇ ਜਿਹੜੇ ਨੇ ਇੱਧਰ ਉੱਧਰ ਭੱਜ ਰਹੇ ਨੇ ਤੇ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਮ ਲੋਕਾਂ ਦੀ ਆਪਸੀ ਵਾਰਦਾਤਾਂ ਤੇ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ, ਪਰ ਇੱਥੇ ਹੁਣ ਵਿਦਿਆਰਥੀਆਂ ਦੀ ਆਪਸੀ ਵਾਰਦਾਤ ਹੋਈ ਹੈ। ਜੀ ਹਾਂ, ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਦੇ ਬਾਹਰ ਬੱਚਿਆਂ ਦੀ ਆਪਸੀ ਲੜਾਈ ਹੋ ਗਈ ਹੈ, ਬੱਚੇ ਆਪਸ ਦੇ ਵਿੱਚ ਭਿੜ ਗਏ ਨੇ। ਦੋ ਗਰੁੱਪਸ ਸੀਗੇ ਬੱਚਿਆਂ ਦੇ ਜੋ ਆਪਸ ਦੇ ਵਿੱਚ ਲੜ ਪਏ ਨੇ। ਇੱਥੇ ਦੱਸਿਆ ਜਾ ਰਿਹਾ ਕਿ ਜਿੱਥੇ ਬੱਚਿਆਂ ਦੀ ਆਪਸੀ ਲੜਾਈ ਹੋਈ ਹੈ, ਉੱਥੇ ਹੀ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਬੱਚਿਆਂ ਦੀ ਨਿੱਜੀ ਲੜਾਈ ਹੈ, ਨਿੱਜੀ ਵਾਰਦਾਤ ਹੈ ਤੇ ਉਹਨਾਂ ਦਾ ਇਸ ਮਾਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਜਿਹੇ ਸ਼ਬਦ ਜਿਹੜੇ ਨੇ ਉਹ ਕਮੇਟੀ ਦੇ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਕਹੇ ਗਏ। ਉਹਨਾਂ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਦੱਸਿਆ ਜਾ ਰਿਹਾ ਕਿ ਬੱਚਿਆਂ ਦੇ ਦੋ ਗਰੁੱਪਸ ਦਾ ਆਪਸ ਦੇ ਵਿੱਚ ਟਾਕਰਾ ਹੋਇਆ ਤੇ ਕੁਝ ਬੱਚੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਘਾਇਲ ਵੀ ਦੱਸੇ ਜਾ ਰਹੇ ਨੇ। ਲੜਾਈ ਦੇ ਵਿੱਚ ਕੁੱਟਮਾਰ ਦੇ ਦੌਰਾਨ ਬੱਚੇ ਜਿਹੜੇ ਨੇ ਘਾਇਲ ਵੀ ਦੱਸੇ ਜਾ ਰਹੇ ਨੇ। ਉੱਥੇ ਹੀ ਸਾਹਮਣੇ ਆ ਰਿਹਾ ਹੈ ਕਿ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਜਿਹੜੀ ਲੜਾਈ ਹੋਈ ਹੈ, ਜਿੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਪੀਯੂ ਦੀ ਸਿਕਿਉਰਿਟੀ, ਪੰਜਾਬ ਯੂਨੀਵਰਸਿਟੀ ਦੀ ਸਿਕਿਉਰਿਟੀ ਦੇ ਵੱਲੋਂ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਵੀਡੀਓ ਬਣਾਈ ਗਈ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਕਿੰਨੀ ਬੁਰੀ ਤਰ੍ਹਾਂ ਜਿਹੜੇ ਨੇ ਆਪਸ ਦੇ ਵਿੱਚ ਲੜ ਰਹੇ ਨੇ। ਬੱਚਿਆਂ ਦੇ ਕੇਸ ਖੁੱਲ ਗਏ ਨੇ, ਦਸਤਾਰਾਂ ਖੁੱਲ ਗਈਆਂ ਨੇ ਤੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਹੱਥਾਪਾਈ ਕਰਨ ਲਈ ਬੱਚੇ ਇੱਧਰ ਉੱਧਰ ਭੱਜ ਰਹੇ ਨੇ। ਭੀੜ ਇਕੱਠੀ ਹੋ ਗਈ, ਲੋਕਾਂ ਦਾ ਇਕੱਠ ਜਿਹੜੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਬੱਚਿਆਂ ਦੀ ਬਹੁਤ ਹੀ ਬੁਰੀ ਤਰ੍ਹਾਂ ਲੜਾਈ ਹੋਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਬੱਚੇ ਘਾਇਲ ਵੀ ਦੱਸੇ ਜਾ ਰਹੇ ਨੇ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਤੁਸੀਂ ਵੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਬੱਚੇ ਆਪਸ ਦੇ ਵਿੱਚ ਲੜ ਰਹੇ ਨੇ। ਇੱਕ ਦੂਜ ਇੱਕ ਦੂਸਰੇ ਨਾਲ ਹੱਥਾਪਾਈ ਕਰਨ ਲਈ, ਇੱਕ ਦੂਸਰੇ ਨੂੰ ਕੁੱਟਣ ਲਈ ਬੱਚੇ ਜਿਹੜੇ ਨੇ ਇੱਧਰ ਉੱਧਰ ਭੱਜ ਰਹੇ ਨੇ ਤੇ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਮ ਲੋਕਾਂ ਦੀ ਆਪਸੀ ਵਾਰਦਾਤਾਂ ਤੇ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ, ਪਰ ਇੱਥੇ ਹੁਣ ਵਿਦਿਆਰਥੀਆਂ ਦੀ ਆਪਸੀ ਵਾਰਦਾਤ ਹੋਈ ਹੈ। ਜੀ ਹਾਂ, ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਦੇ ਬਾਹਰ ਬੱਚਿਆਂ ਦੀ ਆਪਸੀ ਲੜਾਈ ਹੋ ਗਈ ਹੈ, ਬੱਚੇ ਆਪਸ ਦੇ ਵਿੱਚ ਭਿੜ ਗਏ ਨੇ। ਦੋ ਗਰੁੱਪਸ ਸੀਗੇ ਬੱਚਿਆਂ ਦੇ ਜੋ ਆਪਸ ਦੇ ਵਿੱਚ ਲੜ ਪਏ ਨੇ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਬੱਚਿਆਂ ਦੀ ਆਪਸੀ ਲੜਾਈ ਹੋਈ ਹੈ, ਉੱਥੇ ਹੀ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਬੱਚਿਆਂ ਦੀ ਨਿੱਜੀ ਲੜਾਈ ਹੈ, ਨਿੱਜੀ ਵਾਰਦਾਤ ਹੈ ਤੇ ਉਹਨਾਂ ਦਾ ਇਸ ਮਾਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਜਿਹੇ ਸ਼ਬਦ ਜਿਹੜੇ ਨੇ ਉਹ ਕਮੇਟੀ ਦੇ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਕਹੇ ਗਏ। ਉਹਨਾਂ ਦੇ ਵੱਲੋਂ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਦੋ ਗਰੁੱਪਸ ਦਾ ਆਪਸ ਦੇ ਵਿੱਚ ਟਾਕਰਾ ਹੋਇਆ ਤੇ ਕੁਝ ਬੱਚੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਘਾਇਲ ਵੀ ਦੱਸੇ ਜਾ ਰਹੇ ਨੇ। ਲੜਾਈ ਦੇ ਵਿੱਚ ਕੁੱਟਮਾਰ ਦੇ ਦੌਰਾਨ ਬੱਚੇ ਜਿਹੜੇ ਨੇ ਘਾਇਲ ਵੀ ਦੱਸੇ ਜਾ ਰਹੇ ਨੇ। ਉੱਥੇ ਹੀ ਸਾਹਮਣੇ ਆ ਰਿਹਾ ਹੈ ਕਿ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਜਿਹੜੀ ਲੜਾਈ ਹੋਈ ਹੈ, ਜਿੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਪੀਯੂ ਦੀ ਸਿਕਿਉਰਿਟੀ, ਪੰਜਾਬ ਯੂਨੀਵਰਸਿਟੀ ਦੀ ਸਿਕਿਉਰਿਟੀ ਦੇ ਵੱਲੋਂ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਵੀਡੀਓ ਬਣਾਈ ਗਈ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਕਿੰਨੀ ਬੁਰੀ ਤਰ੍ਹਾਂ ਜਿਹੜੇ ਨੇ ਆਪਸ ਦੇ ਵਿੱਚ ਲੜ ਰਹੇ ਨੇ। ਬੱਚਿਆਂ ਦੇ ਕੇਸ ਖੁੱਲ ਗਏ ਨੇ, ਦਸਤਾਰਾਂ ਖੁੱਲ ਗਈਆਂ ਨੇ ਤੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਨਾਲ ਹੱਥਾਪਾਈ ਕਰਨ ਲਈ ਬੱਚੇ ਇੱਧਰ ਉੱਧਰ ਭੱਜ ਰਹੇ ਨੇ। ਭੀੜ ਇਕੱਠੀ ਹੋ ਗਈ, ਲੋਕਾਂ ਦਾ ਇਕੱਠ ਜਿਹੜੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਯੂਨੀਵਰਸਿਟੀ ਦੇ ਹੋਸਟਲ ਨੰਬਰ ਚਾਰ ਦੇ ਬਾਹਰ ਬੱਚਿਆਂ ਦੀ ਬਹੁਤ ਹੀ ਬੁਰੀ ਤਰ੍ਹਾਂ ਲੜਾਈ ਹੋਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਬੱਚੇ ਘਾਇਲ ਵੀ ਦੱਸੇ ਜਾ ਰਹੇ ਨੇ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਤੁਸੀਂ ਵੇਖ ਸਕਦੇ ਹੋ, ਕਿੰਨੀ ਬੁਰੀ ਤਰ੍ਹਾਂ ਬੱਚੇ ਆਪਸ ਦੇ ਵਿੱਚ ਲੜ ਰਹੇ ਨੇ, ਇੱਕ ਦੂਜ ਇੱਕ ਦੂਸਰੇ ਨਾਲ ਹੱਥਾਪਾਈ ਕਰਨ ਲਈ, ਇੱਕ ਦੂਸਰੇ ਨੂੰ ਕੁੱਟਣ ਲਈ ਬੱਚੇ ਜਿਹੜੇ ਨੇ ਇੱਧਰ ਉੱਧਰ ਭੱਜ ਰਹੇ ਨੇ ਤੇ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।